ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਮਨਦੀਪ ਕੌਰ ਸੰਧੂ। ਆਓ ਨਜ਼ਰ ਮਾਰਦੇ ਹਾਂ ਅੰਮ੍ਰਿਤਸਰ ਦੀਆਂ ਖਾਸ ਖਬਰਾਂ ਤੇ। ਨਵਜੋਤ ਸਿੰਘ ਸਿੱਧੂ ਦੀ ਅਗਲੀ ਪਾਰੀ ਨੂੰ ਲੈ ਕੇ ਚੱਲ ਰਿਹਾ ਸਸਪੈਂਸ ਹਾਲੇ ਤੱਕ ਬਰਕਰਾਰ ਹੈ, ਪਰ ਉਹਨਾਂ ਦੀ ਪਤਨੀ ਨੇ ਇਹ ਸਾਫ਼ ਕਰ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਦੀ ਗੱਲਬਾਤ ਕਾਂਗਰਸ ਦੇ ਆਲਾ ਨੇਤਾਵਾਂ ਦੇ ਨਾਲ ਚੱਲ ਰਹੀ ਹੈ।
नवजोत सिद्धू के ऊपर की लीडर्स से बात हो रही है। मैंने पहले ही बताया, मैं नाम लेना नहीं चाहती। अमरिंदर सिंह को अगर कोई शक है तो फ़ोन पे मेरे से बात कर लें, मैं उनको बता दूंगी, क्योंकि उन्हीं उनके जो लीडर्स हैं वो ही नहीं चाह रहे कि वो बात आगे हो। तो और हम भी ऐसों में से नहीं है कि ऐसे ही नाम डिस्क्लोज करते फिरो कि तुम किससे बात कर रहे हो। पर उनकी भी कोई प्लेटफॉर्म पे उनकी भी कोई बातें हैं जो वो पंजाब के लिए करना चाह रहे हैं जिस प्लेटफॉर्म पे, तो वो उनकी सेटिस्फैक्शन के अकॉर्डिंग टू नवजोत सिद्धू को ऐसा नहीं लग रहा कि ऐसा कोई प्लेटफॉर्म है जिसमें मैं सच में खुल के पंजाब के लिए सेवा कर सकूं। पर उस प्लेटफॉर्म पे नहीं हम आएंगे जिस पे हमें लगे कि हम खुल के पंजाब के लिए कोई भला नहीं कर सकते।
ਅੰਗਰੇਜ਼ੀ ਅਖਬਾਰ ਟਾਈਮਸ ਆਫ ਇੰਡੀਆ the report ਦੇ ਮੁਤਾਬਕ ਕਾਂਗਰਸ ਹਾਈਕਮਾਨ ਨੇ ਚੋਣਾਂ 'ਚ ਜਿੱਤ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਉਪ ਮੁੱਖ ਮੰਤਰੀ ਦੀ ਆਫਰ ਦਿੱਤੀ ਹੈ। ਇਸ ਤੋਂ ਇਲਾਵਾ ਸਿੱਧੂ ਦੇ ਕਰੀਬੀਆਂ ਨੂੰ ਮੰਤਰੀ ਅਹੁਦਾ ਵੀ ਦਿੱਤਾ ਜਾ ਸਕਦਾ ਹੈ। ਪੰਜਾਬ 'ਚ ਵੱਧ ਰਹੇ ਅਪਰਾਧ ਤੇ ਚਿੰਤਾ ਜ਼ਾਹਿਰ ਕਰਦੇ ਹੋਏ ਪੰਜਾਬ ਪੁਲਿਸ ਮੁਖੀ ਸੁਰੇਸ਼ ਅਰੋੜਾ ਨੇ ਕਿਹਾ ਕਿ ਇਸ ਤੇ ਠੋਸ ਕਦਮ ਚੁੱਕੇ ਜਾ ਰਹੇ ਨੇ। ਅੰਮ੍ਰਿਤਸਰ 'ਚ ਵੱਖ-ਵੱਖ ਮਾਮਲਿਆਂ 'ਚ ਬਰਾਮਦ ਕੀਤੇ ਗਏ ਨਸ਼ੇ ਨੂੰ ਨਸ਼ਟ ਕਰਨ ਪੁੱਜੇ ਡੀਜੀਪੀ ਦਾ ਕਹਿਣਾ ਹੈ ਕਿ ਗੈਂਗਵਾਰ ਲਈ ਟਾਸਕ ਫੋਰਸ ਦਾ ਗਠਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਨਸ਼ਿਆਂ ਤੇ ਵੀ ਕਦਮ ਚੁੱਕਣ ਦੀ ਗੱਲ ਆਖੀ ਹੈ।
ਗੈਂਗ ਵਾਰ ਦੇ ਵਿੱਚ ਇੱਕ ਤਾਂ ਅਸੀਂ I G S T F special task force I G special task force ਉਹਨਾਂ ਨੂੰ ਅਪੁਆਇੰਟ ਕੀਤਾ ਹੈ, ਜਿਨ੍ਹਾਂ ਦੇ ਅੰਡਰ ਅਸੀਂ ਇਵਨ ਜਿਹੜੇ ਲਾਸਟ ਕੈਬਨਿਟ ਨੇ ਇਵਨ ਫੋਰਸ ਵੀ ਸੈਂਕਸ਼ਨ ਕੀਤੀ ਹੈ। That is one. Secondly, ਉਹ ਫੋਕਸ ਕਰਨਗੇ ਇੰਟਰ ਡਿਸਟ੍ਰਿਕਟ, ਇੰਟਰ ਸਟੇਟ ਜਿਹੜੀ ਗੈਂਗ ਮੂਵਮੈਂਟ ਹੁੰਦੀ ਹੈ, ਉਹ ਉਸ ਤੇ ਫੋਕਸ ਕਰਨਗੇ।
ਇਸ ਤੋਂ ਪਹਿਲਾਂ ਡੀਜੀਪੀ ਵੱਲੋਂ ਅੰਮ੍ਰਿਤਸਰ ਬਾਰਡਰ ਰੇਂਜ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ 'ਚ ਬਰਾਮਦ ਕੀਤੀ ਗਈ ਇੱਕੀ ਕਿਲੋ ਹੈਰੋਇਨ ਅਤੇ ਭਾਰੀ ਮਾਤਰਾ 'ਚ ਭੁੱਕੀ ਨੂੰ ਨਸ਼ਟ ਕੀਤਾ ਗਿਆ। ਉਧਰ ਕਾਂਗਰਸ ਨੇ ਡੀਜੀਪੀ ਸੁਰੇਸ਼ ਅਰੋੜਾ ਤੇ ਚਿੱਟੇ ਨਸ਼ੇ ਨੂੰ ਨਸ਼ਟ ਕਰਨ ਤੇ ਟਿੱਪਣੀ ਕੀਤੀ ਹੈ। ਕਾਂਗਰਸ ਐਸਸੀ ਸੈੱਲ ਦੇ ਵਾਈਸ ਚੇਅਰਮੈਨ ਰਾਜਕੁਮਾਰ ਵੇਰਕਾ ਨੇ ਬਾਦਲ ਸਰਕਾਰ ਤੇ ਪੰਜਾਬ ਪੁਲਿਸ ਨੂੰ ਇੱਕਮਿਕ ਦੱਸਦੇ ਹੋਏ ਕਿਹਾ ਕਿ ਜਦੋਂ ਤੱਕ ਸਰਕਾਰ ਤੇ ਪੁਲਿਸ ਵਿਭਾਗ 'ਚ ਬੈਠੇ ਸੁਦਾਗਰਾਂ ਨੂੰ ਨੱਥ ਨਹੀਂ ਪੈਂਦੀ, ਤਦ ਤੱਕ ਕੁਝ ਵੀ ਨਹੀਂ ਹੋ ਸਕਦਾ।
ਕਿ ਜਦ ਤੱਕ ਪੰਜਾਬ ਪੁਲਿਸ ਦੇ ਵਿੱਚ ਬੈਠੀਆਂ ਕਾਲੀਆਂ ਭੇਡਾਂ ਤੇ ਸਿਆਸੀ ਲੋਕ ਜਿਹੜੇ ਅਕਾਲੀ ਦਲ ਜਥੇਦਾਰ ਦੇ ਖਾਸ ਕਰਕੇ ਸ਼ਾਮਲ ਹੈ, ਇਹਨਾਂ ਦਾ ਕਲਿੱਕ ਨਹੀਂ ਟੁੱਟੇਗਾ, ਇਹਨਾਂ ਦੀ ਦੋਸਤੀ ਨਹੀਂ ਟੁੱਟੇਗੀ, ਤਦ ਤੱਕ ਕੁਝ ਨਹੀਂ ਹੋਣ ਵਾਲਾ, ਕਿਉਂਕਿ ਚੋਰ ਤੇ ਕੁੱਤੀ ਰਲੇ ਹੋਏ ਆ। ਇਹ ਪੁਲਿਸ ਔਰ ਜਥੇਦਾਰ ਆਪਸ ਚ ਰਲ ਕੇ ਇਹ ਸਾਰੇ ਪੰਜਾਬ ਦਾ ਕਲਿਆਣ ਕਰਮ ਕਰ ਰਹੇ ਹੈ।
ਅਜਨਾਲਾ ਦਾ ਸਰਕਾਰੀ ਹਸਪਤਾਲ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰ ਗਿਆ। ਜਨੇਪੇ ਲਈ ਆਈ ਗਰਭਵਤੀ ਮਹਿਲਾ ਦੇ ਪਰਿਵਾਰ ਨੇ ਡਾਕਟਰ ਤੇ ਜਨੇਪੇ ਦੇ ਬਦਲੇ ਪੈਸੇ ਮੰਗਣ ਅਤੇ ਆਪਣੇ ਨਿੱਜੀ ਹਸਪਤਾਲ 'ਚੋਂ ਇਲਾਜ ਕਰਵਾਉਣ ਦੇ ਦੋਸ਼ ਲਗਾਏ ਨੇ। ਮਹਿਲਾ ਦੇ ਰਿਸ਼ਤੇਦਾਰ ਵੱਲੋਂ ਹਸਪਤਾਲ 'ਚ ਸਟਾਫ ਦੇ ਰਾਤ ਸਮੇਂ ਨਾ ਹੋਣ ਦਾ ਵੀ ਸਟਿੰਗ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਹੋਰ ਡੇਂਗੂ ਦੇ ਮਰੀਜ਼ ਨੇ ਵੀ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸ ਨੂੰ ਇਸ ਹਸਪਤਾਲ 'ਚ ਡੇਂਗੂ ਦਾ ਇਲਾਜ ਨਾ ਹੋਣ ਦਾ ਆਖ ਪ੍ਰਾਈਵੇਟ ਹਸਪਤਾਲ ਭੇਜ ਦਿੱਤਾ ਗਿਆ ਹੈ, ਜਿੱਥੇ ਹੁਣ ਉਹ ਮਹਿੰਗੇ ਭਾਅ 'ਚ ਆਪਣਾ ਇਲਾਜ ਕਰਵਾਉਣ ਲਈ ਮਜਬੂਰ ਹੈ। ਇਸ ਮਾਮਲੇ ਤੇ ਸਿਵਲ ਸਰਜਨ ਦਾ ਕਹਿਣਾ ਹੈ ਕਿ ਵਿਸ਼ੇਸ਼ ਟੀਮ ਬਣਾ ਕੇ ਜਾਂਚ ਕਰਵਾਈ ਜਾਵੇਗੀ। ਜੇਕਰ ਕੋਈ ਡਾਕਟਰ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਵਿਰੁੱਧ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਆਜ਼ਾਦੀ ਤੋਂ ਪਹਿਲਾਂ ਅਤੇ ਬਾਅਦ ਵਿੱਚ ਲੱਗੀਆਂ ਜੰਗਾਂ ਦੇ ਇਤਿਹਾਸ ਨੂੰ ਦਰਸਾਉਂਦਾ ਹੋਇਆ Punjab State War Heroes Memorial ਅਤੇ ਮਿਊਜ਼ੀਅਮ ਲਗਭਗ ਤਿਆਰ ਹੋ ਚੁੱਕਿਆ, ਜਿਸ ਦਾ ਤੇਈ ਅਕਤੂਬਰ ਨੂੰ ਸੀਐਮ ਵੱਲੋਂ ਉਦਘਾਟਨ ਕੀਤਾ ਜਾਵੇਗਾ। ਇੱਕ ਸੌ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਇਸ ਜੰਗੀ ਮੈਮੋਰੀਅਲ 'ਚ ਸਭ ਤੋਂ ਵੱਧ ਆਕਰਸ਼ਣ ਦਾ ਕੇਂਦਰ ਦੁਨੀਆ ਦੀ ਸਭ ਤੋਂ ਵੱਡੀ ਤਲਵਾਰ ਹੋਵੇਗੀ, ਜੋ ਕਿ ਪੰਤਾਲੀ ਫੁੱਟ ਲੰਬੀ ਹੈ। ਇਸ ਮੈਮੋਰੀਅਲ 'ਚ ਕਈ ਤਰ੍ਹਾਂ ਦੀਆਂ ਗੈਲਰੀਆਂ ਬਣਾਈਆਂ ਗਈਆਂ ਨੇ, ਜੋ ਕਿ ਆਕਰਸ਼ਣ ਦਾ ਕੇਂਦਰ ਹੋਣਗੀਆਂ।
ਇਸ ਵਾਰ ਮੈਮੋਰੀਅਲ ਦੀ ਤੇਈ ਅਕਤੂਬਰ ਨੂੰ ਜਿਹੜੀ ਹੈਗੀ ਇਨੌਗਰੇਸ਼ਨ ਫਾਈਨਲੀ ਮਾਨਯੋਗ ਸੀਐਮ ਸਾਹਿਬ ਵੱਲੋਂ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਇਹ ਵਾਰ ਮੈਮੋਰੀਅਲ ਪਬਲਿਕ ਨੂੰ ਅਰਪਿਤ ਕੀਤਾ ਜਾਊਗਾ।
ਇਹ ਸਨ ਅੰਮ੍ਰਿਤਸਰ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Jagbani ਟੀਵੀ ਨਾਲ।